Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ, ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ, ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਰੌਕੀ ਦੁਆਰਾ ਜਿਹੜਾ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਇੱਕ ਵੀਡੀਓ ਸਾਂਝੀ ਕਰਕੇ। ਪਰ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ Pastor Bajinder Singh ਨੂੰ ਜਿਸ ਨੇ ਸਜ਼ਾ ਦਵਾਈ ਸੀ, ਉਸ ਮਹਿਲਾ ਦੇ ਪਤੀ ਦੇ ਉੱਪਰ ਜਿਹੜਾ ਗੈਂਗ ਰੇਪ ਦਾ ਪਰਚਾ ਦਰਜ ਹੁੰਦਾ, ਮੰਡੀ ਪੁਲਿਸ ਦੁਆਰਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਅੱਜ ਮੰਡੀ ਪੁਲਿਸ ਆ ਜਿਹੜੀ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਰੌਕੀ ਨਾਂ ਦੇ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੰਡੀ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਉਸ Pastor Bajinder Singh ਨੂੰ ਜਿਹੜਾ ਸਜ਼ਾ ਦਿਵਾਉਣ ਵਾਲੀ ਜਿਹੜੀ ਔਰਤ ਆ, ਮਹਿਲਾ, ਉਸਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ, ਰੌਕੀ ਨਾਂ ਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਮੋਹਾਲੀ ਦੇ ਬਲੌਂਗੀ ਦੇ ਵਿੱਚ ਜਿਹੜੀ ਮੰਡੀ ਪੁਲਿਸ ਪਹੁੰਚ ਚੁੱਕੀ ਹੈ। ਹਾਲਾਂਕਿ ਜਿਹੜਾ ਰੌਕੀ ਨਾਂ ਦਾ ਵਿਅਕਤੀ ਆ, ਉਸ ਮਹਿਲਾ ਦਾ ਪਤੀ ਜਿਸ ਨੇ Pastor Bajinder Singh ਨੂੰ ਸਜ਼ਾ ਦਵਾਈ ਸੀ, ਉਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਿਸ ਵਕਤ ਮੰਡੀ ਥਾਣੇ ਦੇ ਵਿੱਚ, ਜਿਹੜਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੁੰਦਾ ਤੇ ਉਸ ਵਕਤ ਮੈਂ ਮੰਡੀ ਤੋਂ ਬਾਹਰ ਸੀ, ਜਾਣੀ ਕਿ ਮੈਂ ਆਊਟ ਆਫ ਸਟੇਸ਼ਨ ਸੀ। ਅਜਿਹੀ ਗੱਲ ਜਿਹੜੀ ਉਸ ਮਹਿਲਾ ਦੇ ਪਤੀ ਰੌਕੀ ਦੁਆਰਾ ਕਹੀ ਜਾ ਰਹੀ ਆ। ਪਰ ਵੱਡਾ ਐਕਸ਼ਨ ਜਿਹੜਾ ਹਿਮਾਚਲ ਪ੍ਰਦੇਸ਼ ਦੀ ਮੰਡੀ ਪੁਲਿਸ ਦੁਆਰਾ ਕੀਤਾ ਗਿਆ ਕਿ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜਿਹੜਾ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਡੀ ਪੁਲਿਸ ਦੇ ਮੁਲਾਜ਼ਮ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰਨ ਪਹੁੰਚ ਚੁੱਕੀ ਹੈ। Pastor Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ, ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ, ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਰੌਕੀ ਦੁਆਰਾ ਜਿਹੜਾ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਇੱਕ ਵੀਡੀਓ ਸਾਂਝੀ ਕਰਕੇ। ਪਰ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ Pastor Bajinder Singh ਨੂੰ ਜਿਸ ਨੇ ਸਜ਼ਾ ਦਵਾਈ ਸੀ, ਉਸ ਮਹਿਲਾ ਦੇ ਪਤੀ ਦੇ ਉੱਪਰ ਜਿਹੜਾ ਗੈਂਗ ਰੇਪ ਦਾ ਪਰਚਾ ਦਰਜ ਹੁੰਦਾ, ਮੰਡੀ ਪੁਲਿਸ ਦੁਆਰਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਅੱਜ ਮੰਡੀ ਪੁਲਿਸ ਆ ਜਿਹੜੀ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਰੌਕੀ ਨਾਂ ਦੇ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੰਡੀ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਉਸ Pastor Bajinder Singh ਨੂੰ ਜਿਹੜਾ ਸਜ਼ਾ ਦਿਵਾਉਣ ਵਾਲੀ ਜਿਹੜੀ ਔਰਤ ਆ, ਮਹਿਲਾ, ਉਸਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ, ਰੌਕੀ ਨਾਂ ਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਮੋਹਾਲੀ ਦੇ ਬਲੌਂਗੀ ਦੇ ਵਿੱਚ ਜਿਹੜੀ ਮੰਡੀ ਪੁਲਿਸ ਪਹੁੰਚ ਚੁੱਕੀ ਹੈ। ਹਾਲਾਂਕਿ ਜਿਹੜਾ ਰੌਕੀ ਨਾਂ ਦਾ ਵਿਅਕਤੀ ਆ, ਉਸ ਮਹਿਲਾ ਦਾ ਪਤੀ ਜਿਸ ਨੇ Pastor ਬਜਿੰਦਰ ਸਿੰਘ ਨੂੰ ਸਜ਼ਾ ਦਵਾਈ ਸੀ, ਉਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਿਸ ਵਕਤ ਮੰਡੀ ਥਾਣੇ ਦੇ ਵਿੱਚ ਜਿਹੜਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੁੰਦਾ ਤੇ ਉਸ ਵਕਤ ਮੈਂ ਮੰਡੀ ਤੋਂ ਬਾਹਰ ਸੀ, ਜਾਣੀ ਕਿ ਮੈਂ ਆਊਟ ਆਫ ਸਟੇਸ਼ਨ ਸੀ। ਅਜਿਹੀ ਗੱਲ ਜਿਹੜੀ ਉਸ ਮਹਿਲਾ ਦੇ ਪਤੀ ਰੌਕੀ ਦੁਆਰਾ ਕਹੀ ਜਾ ਰਹੀ ਆ। ਪਰ ਵੱਡਾ ਐਕਸ਼ਨ ਜਿਹੜਾ ਹਿਮਾਚਲ ਪ੍ਰਦੇਸ਼ ਦੀ ਮੰਡੀ ਪੁਲਿਸ ਦੁਆਰਾ ਕੀਤਾ ਗਿਆ ਕਿ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜਿਹੜਾ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਡੀ ਪੁਲਿਸ ਦੇ ਮੁਲਾਜ਼ਮ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰਨ ਪਹੁੰਚ ਚੁੱਕੀ ਹੈ। Pastor Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਰੌਕੀ ਦੁਆਰਾ ਜਿਹੜਾ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਇੱਕ ਵੀਡੀਓ ਸਾਂਝੀ ਕਰਕੇ। ਪਰ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ Pastor Bajinder Singh ਨੂੰ ਜਿਸ ਨੇ ਸਜ਼ਾ ਦਵਾਈ ਸੀ, ਉਸ ਮਹਿਲਾ ਦੇ ਪਤੀ ਦੇ ਉੱਪਰ ਜਿਹੜਾ ਗੈਂਗ ਰੇਪ ਦਾ ਪਰਚਾ ਦਰਜ ਹੁੰਦਾ, ਮੰਡੀ ਪੁਲਿਸ ਦੁਆਰਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਅੱਜ ਮੰਡੀ ਪੁਲਿਸ ਆ ਜਿਹੜੀ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਰੌਕੀ ਨਾਂ ਦੇ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੰਡੀ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਉਸ Pastor Bajinder Singh ਨੂੰ ਜਿਹੜਾ ਸਜ਼ਾ ਦਿਵਾਉਣ ਵਾਲੀ ਜਿਹੜੀ ਔਰਤ ਆ, ਮਹਿਲਾ, ਉਸਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ ਰੌਕੀ ਨਾਂ ਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਮੋਹਾਲੀ ਦੇ ਬਲੌਂਗੀ ਦੇ ਵਿੱਚ ਜਿਹੜੀ ਮੰਡੀ ਪੁਲਿਸ ਪਹੁੰਚ ਚੁੱਕੀ ਹੈ। ਹਾਲਾਂਕਿ ਜਿਹੜਾ ਰੌਕੀ ਨਾਂ ਦਾ ਵਿਅਕਤੀ ਆ, ਉਸ ਮਹਿਲਾ ਦਾ ਪਤੀ ਜਿਸ ਨੇ Pastor Bajinder Singh ਨੂੰ ਸਜ਼ਾ ਦਵਾਈ ਸੀ, ਉਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਿਸ ਵਕਤ ਮੰਡੀ ਥਾਣੇ ਦੇ ਵਿੱਚ ਜਿਹੜਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੁੰਦਾ ਤੇ ਉਸ ਵਕਤ ਮੈਂ ਮੰਡੀ ਤੋਂ ਬਾਹਰ ਸੀ, ਜਾਣੀ ਕਿ ਮੈਂ ਆਊਟ ਆਫ ਸਟੇਸ਼ਨ ਸੀ। ਅਜਿਹੀ ਗੱਲ ਜਿਹੜੀ ਉਸ ਮਹਿਲਾ ਦੇ ਪਤੀ ਰੌਕੀ ਦੁਆਰਾ ਕਹੀ ਜਾ ਰਹੀ ਆ। ਪਰ ਵੱਡਾ ਐਕਸ਼ਨ ਜਿਹੜਾ ਹਿਮਾਚਲ ਪ੍ਰਦੇਸ਼ ਦੀ ਮੰਡੀ ਪੁਲਿਸ ਦੁਆਰਾ ਕੀਤਾ ਗਿਆ ਕਿ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜਿਹੜਾ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਡੀ ਪੁਲਿਸ ਦੇ ਮੁਲਾਜ਼ਮ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰਨ ਪਹੁੰਚ ਚੁੱਕੀ ਹੈ। Pastor Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਰੌਕੀ ਦੁਆਰਾ ਜਿਹੜਾ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਇੱਕ ਵੀਡੀਓ ਸਾਂਝੀ ਕਰਕੇ। ਪਰ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ Pastor Bajinder Singh ਨੂੰ ਜਿਸ ਨੇ ਸਜ਼ਾ ਦਵਾਈ ਸੀ, ਉਸ ਮਹਿਲਾ ਦੇ ਪਤੀ ਦੇ ਉੱਪਰ ਜਿਹੜਾ ਗੈਂਗ ਰੇਪ ਦਾ ਪਰਚਾ ਦਰਜ ਹੁੰਦਾ, ਮੰਡੀ ਪੁਲਿਸ ਦੁਆਰਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਅੱਜ ਮੰਡੀ ਪੁਲਿਸ ਆ ਜਿਹੜੀ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਰੌਕੀ ਨਾਂ ਦੇ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੰਡੀ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਉਸ Pastor Bajinder Singh ਨੂੰ ਜਿਹੜਾ ਸਜ਼ਾ ਦਿਵਾਉਣ ਵਾਲੀ ਜਿਹੜੀ ਔਰਤ ਆ, ਮਹਿਲਾ, ਉਸਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ, ਰੌਕੀ ਨਾਂ ਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਮੋਹਾਲੀ ਦੇ ਬਲੌਂਗੀ ਦੇ ਵਿੱਚ ਜਿਹੜੀ ਮੰਡੀ ਪੁਲਿਸ ਪਹੁੰਚ ਚੁੱਕੀ ਆ। ਹਾਲਾਂਕਿ ਜਿਹੜਾ ਰੌਕੀ ਨਾਂ ਦਾ ਵਿਅਕਤੀ ਆ, ਉਸ ਮਹਿਲਾ ਦਾ ਪਤੀ ਜਿਸ ਨੇ Pastor Bajinder Singh ਨੂੰ ਸਜ਼ਾ ਦਵਾਈ ਸੀ, ਉਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਿਸ ਵਕਤ ਮੰਡੀ ਥਾਣੇ ਦੇ ਵਿੱਚ ਜਿਹੜਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੁੰਦਾ ਤੇ ਉਸ ਵਕਤ ਮੈਂ ਮੰਡੀ ਤੋਂ ਬਾਹਰ ਸੀ, ਜਾਣੀ ਕਿ ਮੈਂ ਆਊਟ ਆਫ ਸਟੇਸ਼ਨ ਸੀ। ਅਜਿਹੀ ਗੱਲ ਜਿਹੜੀ ਉਸ ਮਹਿਲਾ ਦੇ ਪਤੀ ਰੌਕੀ ਦੁਆਰਾ ਕਹੀ ਜਾ ਰਹੀ ਆ। ਪਰ ਵੱਡਾ ਐਕਸ਼ਨ ਜਿਹੜਾ ਹਿਮਾਚਲ ਪ੍ਰਦੇਸ਼ ਦੀ ਮੰਡੀ ਪੁਲਿਸ ਦੁਆਰਾ ਕੀਤਾ ਗਿਆ ਕਿ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜਿਹੜਾ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਡੀ ਪੁਲਿਸ ਦੇ ਮੁਲਾਜ਼ਮ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰਨ ਪਹੁੰਚ ਚੁੱਕੀ ਹੈ। Pastor Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਰੌਕੀ ਦੁਆਰਾ ਜਿਹੜਾ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਇੱਕ ਵੀਡੀਓ ਸਾਂਝੀ ਕਰਕੇ। ਪਰ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ Pastor Bajinder Singh ਨੂੰ ਜਿਸ ਨੇ ਸਜ਼ਾ ਦਵਾਈ ਸੀ, ਉਸ ਮਹਿਲਾ ਦੇ ਪਤੀ ਦੇ ਉੱਪਰ ਜਿਹੜਾ ਗੈਂਗ ਰੇਪ ਦਾ ਪਰਚਾ ਦਰਜ ਹੁੰਦਾ, ਮੰਡੀ ਪੁਲਿਸ ਦੁਆਰਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਅੱਜ ਮੰਡੀ ਪੁਲਿਸ ਆ ਜਿਹੜੀ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਰੌਕੀ ਨਾਂ ਦੇ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੰਡੀ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਉਸ Pastor Bajinder Singh ਨੂੰ ਜਿਹੜਾ ਸਜ਼ਾ ਦਿਵਾਉਣ ਵਾਲੀ ਜਿਹੜੀ ਔਰਤ ਆ, ਮਹਿਲਾ, ਉਸਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ, ਰੌਕੀ ਨਾਂ ਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਮੋਹਾਲੀ ਦੇ ਬਲੌਂਗੀ ਦੇ ਵਿੱਚ ਜਿਹੜੀ ਮੰਡੀ ਪੁਲਿਸ ਪਹੁੰਚ ਚੁੱਕੀ ਹੈ। ਹਾਲਾਂਕਿ ਜਿਹੜਾ ਰੌਕੀ ਨਾਂ ਦਾ ਵਿਅਕਤੀ ਆ, ਉਸ ਮਹਿਲਾ ਦਾ ਪਤੀ ਜਿਸ ਨੇ Pastor Bajinder Singh ਨੂੰ ਸਜ਼ਾ ਦਵਾਈ ਸੀ, ਉਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਿਸ ਵਕਤ ਮੰਡੀ ਥਾਣੇ ਦੇ ਵਿੱਚ ਜਿਹੜਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੁੰਦਾ ਤੇ ਉਸ ਵਕਤ ਮੈਂ ਮੰਡੀ ਤੋਂ ਬਾਹਰ ਸੀ, ਜਾਣੀ ਕਿ ਮੈਂ ਆਊਟ ਆਫ ਸਟੇਸ਼ਨ ਸੀ। ਅਜਿਹੀ ਗੱਲ ਜਿਹੜੀ ਉਸ ਮਹਿਲਾ ਦੇ ਪਤੀ ਰੌਕੀ ਦੁਆਰਾ ਕਹੀ ਜਾ ਰਹੀ ਆ। ਪਰ ਵੱਡਾ ਐਕਸ਼ਨ ਜਿਹੜਾ ਹਿਮਾਚਲ ਪ੍ਰਦੇਸ਼ ਦੀ ਮੰਡੀ ਪੁਲਿਸ ਦੁਆਰਾ ਕੀਤਾ ਗਿਆ ਕਿ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜਿਹੜਾ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਡੀ ਪੁਲਿਸ ਦੇ ਮੁਲਾਜ਼ਮ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰਨ ਪਹੁੰਚ ਚੁੱਕੀ ਹੈ। Pastor Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ, ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਰੌਕੀ ਦੁਆਰਾ ਜਿਹੜਾ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਸੀ ਇੱਕ ਵੀਡੀਓ ਸਾਂਝੀ ਕਰਕੇ। ਪਰ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ Pastor Bajinder Singh ਨੂੰ ਜਿਸ ਨੇ ਸਜ਼ਾ ਦਵਾਈ ਸੀ, ਉਸ ਮਹਿਲਾ ਦੇ ਪਤੀ ਦੇ ਉੱਪਰ ਜਿਹੜਾ ਗੈਂਗ ਰੇਪ ਦਾ ਪਰਚਾ ਦਰਜ ਹੁੰਦਾ, ਮੰਡੀ ਪੁਲਿਸ ਦੁਆਰਾ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਪਰ ਅੱਜ ਮੰਡੀ ਪੁਲਿਸ ਆ ਜਿਹੜੀ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਰੌਕੀ ਨਾਂ ਦੇ ਸ਼ਖਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੰਡੀ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਉਸ Pastor Bajinder Singh ਨੂੰ ਜਿਹੜਾ ਸਜ਼ਾ ਦਿਵਾਉਣ ਵਾਲੀ ਜਿਹੜੀ ਔਰਤ ਆ, ਮਹਿਲਾ, ਉਸਦੇ ਪਤੀ ਨੂੰ ਗ੍ਰਿਫਤਾਰ ਕਰਨ ਦੇ ਲਈ, ਰੌਕੀ ਨਾਂ ਦੇ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਨ ਲਈ ਮੋਹਾਲੀ ਦੇ ਬਲੌਂਗੀ ਦੇ ਵਿੱਚ ਜਿਹੜੀ ਮੰਡੀ ਪੁਲਿਸ ਪਹੁੰਚ ਚੁੱਕੀ ਆ। ਹਾਲਾਂਕਿ ਜਿਹੜਾ ਰੌਕੀ ਨਾਂ ਦਾ ਵਿਅਕਤੀ ਆ, ਉਸ ਮਹਿਲਾ ਦਾ ਪਤੀ ਜਿਸ ਨੇ Pastor Bajinder Singh ਨੂੰ ਸਜ਼ਾ ਦਵਾਈ ਸੀ, ਉਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਿਸ ਵਕਤ ਮੰਡੀ ਥਾਣੇ ਦੇ ਵਿੱਚ ਜਿਹੜਾ ਮੰਡੀ ਪੁਲਿਸ ਸਟੇਸ਼ਨ ਦੇ ਵਿੱਚ ਮੇਰੇ ਖਿਲਾਫ ਪਰਚਾ ਦਰਜ ਹੁੰਦਾ ਤੇ ਉਸ ਵਕਤ ਮੈਂ ਮੰਡੀ ਤੋਂ ਬਾਹਰ ਸੀ, ਜਾਣੀ ਕਿ ਮੈਂ ਆਊਟ ਆਫ ਸਟੇਸ਼ਨ ਸੀ। ਅਜਿਹੀ ਗੱਲ ਜਿਹੜੀ ਉਸ ਮਹਿਲਾ ਦੇ ਪਤੀ ਰੌਕੀ ਦੁਆਰਾ ਕਹੀ ਜਾ ਰਹੀ ਆ। ਪਰ ਵੱਡਾ ਐਕਸ਼ਨ ਜਿਹੜਾ ਹਿਮਾਚਲ ਪ੍ਰਦੇਸ਼ ਦੀ ਮੰਡੀ ਪੁਲਿਸ ਦੁਆਰਾ ਕੀਤਾ ਗਿਆ ਕਿ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਜਿਹੜਾ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਨੂੰ ਜਿਹੜਾ ਗ੍ਰਿਫਤਾਰ ਕਰਨ ਪਹੁੰਚਿਆ, ਜਿਸ ਦੀਆਂ ਕਿ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੰਡੀ ਪੁਲਿਸ ਦੇ ਮੁਲਾਜ਼ਮ ਮੋਹਾਲੀ ਦੇ ਬਲੌਂਗੀ ਇਲਾਕੇ ਦੇ ਵਿੱਚ ਉਸ ਮਹਿਲਾ ਦੇ ਪਤੀ ਰੌਕੀ ਨੂੰ ਗ੍ਰਿਫਤਾਰ ਕਰਨ ਪਹੁੰਚ ਚੁੱਕੀ ਹੈ। Pastor Bajinder Singh ਮਾਮਲੇ ਦੇ ਵਿੱਚ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Pastor Bajinder Singh ਨੂੰ ਜਿਹੜੀ ਔਰਤ ਦੁਆਰਾ, ਮਹਿਲਾ ਦੁਆਰਾ ਸਜ਼ਾ ਦਵਾਈ ਜਾਂਦੀ ਹੈ, ਤਾਂ ਉਸਦੇ ਪਤੀ ਦੇ ਉੱਪਰ ਜਿਹੜਾ ਮੰਡੀ ਪੁਲਿਸ ਦੁਆਰਾ ਪਰਚਾ ਦਰਜ ਕਰ ਲਿਆ ਗਿਆ। ਗੈਂਗ ਰੇਪ ਦਾ ਜਿਹੜਾ ਪਰਚਾ ਉਸ ਮਹਿਲਾ ਦੇ ਜਿਹੜਾ ਪਤੀ ਆ ਰੌਕੀ ਉਸ ਦਾ ਨਾਮ ਆ, ਉਸ ਦੇ ਉੱਪਰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਪਰਚਾ ਦਰਜ ਕਰਨ ਤੋਂ ਬਾਅਦ।